ਪਾਣੀ ਪਾਣੀ ਵਿੱਚ ਬਾਣੀ, ਬਾਣੀ ਨੂੰ ਘੋਲ ਕੇ ਪਿਆਇਆ ਬਾਜਾਂ ਵਾਲੇ ਨੇ। ਪੰਜ ਪੰਜ ਛੱਟੇ ਮਾਰੇ ਸੀਸ ਅਤੇ ਨੇਤਰਾਂ 'ਚ, ਫੇਰ ਬਾਟਾ ਮੂੰਹ ਤਾਈਂ ਲਾਇਆ ਬਾਜਾਂ ਵਾਲੇ ਨੇ। ਫਤਿਹ ਨੂੰ ਬੁਲਾਉਂਦਿਆਂ ਵਾਹਿਗੁਰੂ ਦਾ ਜਾਪ ਹੋਵੇ ਤੇ ਤੀਹ ਵਾਰੀ ਵਾਹਿਗੁਰੂ ਕਹਾਇਆ ਬਾਜਾਂ ਵਾਲੇ ਨੇ। ਬੈਠੋ ਸੱਜ ਕੇ ਮਹਾਂਪੁਰਖਾਂ ਦੀ ਗੋਦ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੀਏ। ਆਓ ਅਦਬ ਸਹਿਤ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰੂਪ ਭਗਵਾਨ ਦਾ ਹੋਮਦੇ ਨੇ, ਮਹਿਮਾ ਸੰਤਾਂ ਦੀ ਕਥਨੇ ਤੋਂ ਬਾਹਰ ਪਾਈ, ਅਨਕ ਬਿਗਨ ਤੋਂ ਸਾਧੂ ਹਨ ਰੱਖ ਲੈਂਦੇ, ਐਸਾ ਲਿਖਿਆ ਗੁਰਬਾਣੀ ਵਿਚਕਾਰ ਪਾਈ। ਉਹ ਧੂੜੀ ਸੰਤਾਂ ਦੀ ਮਿਲੇ ਵਡ ਭਾਗੀਆਂ ਨੂੰ, ਤੇ ਕਰਮਾਂ ਨਾਲ ਹੀ ਹੋਣ ਦੀਦਾਰ ਭਾਈ। ਆ ਲਿਖੀ ਰੱਬ ਦੀ ਟਾਲਣ ਸੰਤ ਮਹਾਂਪੁਰਖ, ਤੇ ਬਚਨ ਸੰਤਾਂ ਦੇ ਮੰਨੇ ਕਰਤਾਰ ਭਾਈ। ਆਓ ਮਹਾਂਪੁਰਖ ਇੱਕ ਸੌ ਅੱਠ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਹਰਭਜਨ ਸਿੰਘ ਜੀ ਵਿਰਕਤ ਜੀ, ਉਹਨਾਂ ਦੀ ਸਾਲਾਨਾ ਬਰਸੀ ਸਮਾਗਮ ਦੇ ਵਿੱਚ ਜੁੜ ਕੇ ਨਿਰਮਲ ਕੁਟੀਆ ਜੌਲਾਂ ਵਿਖੇ ਬੈਠ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ। ਆਓ ਮਹਾਂਪੁਰਖਾਂ ਦੀ ਇੱਕ ਕਵਿਤਾ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਮਹਾਂਪੁਰਖ ਸੰਸਾਰ ਵਿੱਚ ਆ ਕੇ ਆਪਣਾ ਦਿੱਖ, ਆਪਣਾ ਰੰਗ, ਆਪਣਾ ਨਾਮ, ਆਪਣਾ ਪ੍ਰਤਾਪ ਕਿਵੇਂ ਸੰਸਾਰ ਵਿੱਚ ਛੱਡ ਕੇ ਚਲੇ ਜਾਂਦੇ ਨੇ, ਤੇ ਉਹਨਾਂ ਦੇ ਪਰ ਉਪਕਾਰ ਨੂੰ ਢਾਡੀ ਜੱਥਾ ਆਪ ਜੀ ਦੇ ਸਾਹਮਣੇ ਹੇ ਐਉਂ ਮੈਨੇ ਕਰ।
ਹੋ ਸੰਤ ਰੱਬ ਵਿੱਚ ਭੇਦ ਨਾ ਕੋਈ, ਗੁਰਬਾਣੀ ਫਰਮਾਵੇ। ਚਾਰ ਪਦਾਰਥ ਮਿਲਦੇ ਉਸ ਨੂੰ, ਸੰਤ ਸ਼ਰਨ ਜੋ ਆਵੇ। ਚਾਰ ਪਦਾਰਥ ਮਿਲਦੇ ਉਸ ਨੂੰ, ਸੰਤ ਸ਼ਰਨ ਜੋ ਆਵੇ।
ਆਪਣੀ ਬੁੱਧੀ ਅਨੁਸਾਰ ਸੰਗਤ ਨੂੰ, ਆਪਣੀ ਬੁੱਧੀ ਅਨੁਸਾਰ ਸੰਗਤ ਨੂੰ ਝਾਕੀਆਂ ਕੁਝ ਵਿਖਾਵਾਂ। ਜਿੱਥੇ ਸਾਧੂ
ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਜਾਣ ਪੂਜੀਆਂ ਥਾਵਾਂ। ਅਜਮਲ ਦੇ ਕੋਲ ਸੰਤਾਂ ਨੂੰ ਟਿੱਚਰ ਨਾਲ ਕਲਾਇਆ, ਸੁਣ ਕੇ ਵਿਥਿਆ ਦਿਆਲ ਸੀ ਹੋ ਗਏ, ਮੁਖੋਂ ਬਚਨ ਅਲਾਇਆ। ਸੁਣ ਕੇ ਵਿਥਿਆ ਦਿਆਲ ਸੀ ਹੋ ਗਏ, ਮੁਖੋਂ ਬਚਨ ਅਲਾਇਆ।
ਨਾਮ ਨਰੈਣ ਪੁੱਤਰ ਦਾ ਰੱਖੀ, ਨਾਮ ਨਰੈਣ ਪੁੱਤਰ ਦਾ ਰੱਖੀ, ਤੈਨੂੰ ਗੱਲ ਸਮਝਾਵਾਂ।
ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ। ਗਨਕਾ ਦੇ ਦੇ ਗਨਕਾ ਦੇ ਦੇ ਗਨਕਾ ਦੇ ਬੂਹੇ ਦੇ ਅੱਗੇ ਸਾਧੂ ਇੱਕ ਦਿਨ ਖੜ ਗਏ, ਮੀਂਹ ਦੀ ਪੈਣ ਲੱਗ ਪਿਆ, ਘਰ ਉਸ ਦੇ ਵੜ ਗਏ। ਮੀਂਹ ਦੀ ਪੈਣ ਲੱਗ ਪਿਆ, ਘਰ ਉਸ ਦੇ ਵੜ ਗਏ।
ਤੋਤਾ ਮੈਨੂੰ ਸਾਧੂ ਦੇ ਗਏ, ਤੋਤਾ ਮੈਨੂੰ ਸਾਧੂ ਦੇ ਗਏ, ਰਾਮ ਦਾ ਨਾਮ ਪੜਾਵਾਂ। ਜਿੱਥੇ ਸਾਧੂ
ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ।